ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਟੌਪ ਦੀ ਕਲੈਕਸ਼ਨ ਲੈ ਕੇ ਆਏ ਆ ਲੇਡੀਜ਼ ਵਾਸਤੇ। ਬੜੇ ਪਿਆਰੇ ਘੈਂਟ ਟੌਪ ਨੇ। ਜੇ ਤੁਸੀਂ ਵੀ ਨੈਕ ਦੇ ਵਿੱਚ, ਰਾਉਂਡ ਨੈਕ ਦੇ ਵਿੱਚ, ਸੈਮੀ ਲੌਂਗ ਲੈਂਥ ਦੇ ਵਿੱਚ ਟੌਪ ਦੀ ਭਾਲ ਰਹੇ ਹੋ ਤਾਂ ਕਿਤੇ ਜਾਣ ਦੀ ਲੋੜ ਨਹੀਂ, ਪੂਰੀ ਵੀਡੀਓ ਦੇਖਿਓ। ਸਾਰਿਆਂ ਵਿੱਚ ਤਿੰਨ ਤੋਂ ਚਾਰ ਕਲਰ ਅਵੇਲੇਬਲ ਆ। ਪ੍ਰਾਈਸ ਦੱਸੂਗਾ ਐਂਡ ਤੇ, ਬਹੁਤ ਜਾਇਜ਼ ਜਿਹਾ ਰੇਟ ਤੇ ਤੇ ਬਹੁਤ ਘੈਂਟ ਕੁਆਲਿਟੀ ਆ। ਸਭ ਤੋਂ ਪਹਿਲਾਂ ਪੀਸ ਚੈੱਕ ਕਰ ਲਓ। ਵੀ ਨੈਕ ਬਾਰਡਰ ਬਣਿਆ ਹੋਊਗਾ, ਸਾਰੀ ਕਢਾਈ ਹੋਊਗੀ, ਨੀਚੇ ਰਿਬ ਲੱਗੀ ਹੋਊਗੀ ਔਰ ਬਾਜੂ ਤੇ। ਫ੍ਰੀ ਸਾਈਜ਼ ਹੁੰਦਾ ਇਹ, L, XL, double XL ਵਾਲਿਆਂ ਦੇ, ਤਿੰਨਾਂ ਲੇਡੀਆਂ ਦੇ ਸਾਈਜ਼ ਆ ਜਾਣਾ। ਕਲਰ ਬੜੇ ਪਿਆਰੇ ਨੇ, ਬਹੁਤ ਘੈਂਟ ਆਰਟੀਕਲ ਨੇ। ਆਹ ਲਓ ਜੀ, ਦੂਸਰਾ ਕਲਰ ਚੈੱਕ ਕਰ ਲਓ। ਇਹਦੇ ਵਿੱਚ ਪੂਰੀ ਤਸੱਲੀ ਨਾਲ, ਡਿਟੇਲ ਨਾਲ ਤੁਹਾਨੂੰ ਸਾਰੇ ਪੀਸ ਦਿਖਾਊਂਗਾ। ਫਟਾਫਟ ਕਰ ਲਿਓ ਬੁੱਕ। ਆਨਲਾਈਨ ਕਿਸੇ ਨੇ ਮੰਗਾਉਣਾਗਾ, ਸਕਰੀਨਸ਼ਾਟ ਲੈ ਕੇ ਪਾ ਦਿਓ, ਨੰਬਰ ਆਪਣਾ ਉੱਪਰ ਚੱਲੀ ਜਾਂਦਾਗਾ, ਤੁਹਾਡੇ ਕੋਲੇ ਕੋਰੀਅਰ ਪਹੁੰਚ ਜੂਗਾ ਆਲ ਵਰਲਡ ਦੇ ਵਿੱਚ ਕਿਤੇ ਵੀ। ਬਹੁਤ ਘੈਂਟ ਡਿਜ਼ਾਈਨ ਨੇ, ਬੜੇ ਪਿਆਰੇ ਪਿਆਰੇ ਆਰਟੀਕਲ ਤੁਹਾਨੂੰ ਵੀਡੀਓ 'ਚ ਮਿਲ ਜਾਣੇ ਆ। ਦੋ ਕਲਰ ਚੈੱਕ ਕਰ ਲਿਓ ਜੀ, ਵਾਈਨ ਕਲਰ ਔਰ ਮਸਟਰਡ ਕਲਰ। ਫੈਬਰਿਕ ਬਹੁਤ ਸੋਹਣਾ ਹੈਗਾ, ਨੀਚੇ ਸਾਰੀ ਡਿਜ਼ਾਈਨਿੰਗ ਬਣੀ ਵੀ ਬੜੀ ਘੈਂਟ ਆ ਗਈ। ਉਸ ਤੋਂ ਬਾਅਦ ਤੁਹਾਨੂੰ ਕਾਲਰ ਦੇ ਵਿੱਚ ਅਗਲਾ ਡਿਜ਼ਾਈਨ ਦੇ ਦੇਣਾ ਜੀ। ਆਹ ਲਓ, ਕਰ ਲਓ ਚੈੱਕ। ਹੁਣ ਇਹ ਤੁਹਾਨੂੰ ਟੌਪ ਦੀ ਖਾਸੀਅਤ ਦਿਖਾਵਾਂ। ਇੱਕ ਤਾਂ ਸਾਈਜ਼ ਫ੍ਰੀ ਆ, L, XL, double XL ਵਾਲਿਆਂ ਦੇ ਆ ਜਾਣਾਗਾ, ਸੈਮੀ ਲੌਂਗ ਆ, ਰਿਬ ਬਾਜੂ ਤੇ ਨੀਚੇ ਬਣੇ ਹੋਏ ਆ ਔਰ ਸਾਰਾ ਉੱਪਰ ਸੈਲਫ ਹੋਇਆ ਵਾ। ਆਹ ਚੀਜ਼ ਸਾਰਾ ਸੈਲਫ ਪ੍ਰਿੰਟ ਬਣਿਆ ਹੋਇਆਗਾ। ਡਾਰਕ ਲਾਈਟ ਜਿਹੜੀ ਮਰਜ਼ੀ ਜੀਨ ਨਾਲ ਪਾ ਕੇ ਤੁਸੀਂ ਕਿਤੇ ਵੀ ਵੇਅਰ ਕਰ ਸਕਦੇ ਹੋ। ਉਸ ਤੋਂ ਬਾਅਦ ਅਗਲਾ ਆਰਟੀਕਲ ਚੈੱਕ ਕਰ ਲਓ ਜੀ। ਆਹ ਲਓ ਜੀ, ਗ੍ਰੀਨ ਕਲਰ। ਦੋਨੋਂ ਹੀ ਕਲਰ ਬੜੇ ਪਿਆਰੇ ਨੇ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਆਹ ਲਓ, ਚੈੱਕ ਕਰ ਲਓ, ਗ੍ਰੀਨ ਕਲਰ ਔਰ ਗ੍ਰੇ ਕਲਰ। ਇਹਦੇ ਉੱਪਰ ਬਣਿਆ ਹੋਇਆ ਬਲੈਕ ਜਿਹੜੇ ਕਾਲਰ ਆ, ਇਹਦੇ ਉੱਪਰ ਵਾਈਟ ਕਾਲਰ ਆ। ਫ੍ਰੀ ਸਾਈਜ਼ ਆ, ਬੜੇ ਮਿੱਠੇ ਰੇਟ ਲਾ ਦੇਣੇ ਆ ਤੁਹਾਨੂੰ। ਵੈਰਾਈਟੀ ਬਹੁਤ ਸੋਹਣੀ, ਬਿਲਕੁਲ ਨਵੀਂ ਆ ਗਈ ਹੈ Vivek Garments Nihal Singh wala ਤੇ। ਪਹਿਲੀ ਵਾਰੀ ਪੇਜ ਤੇ ਆਏ ਹੋ, ਪੇਜ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਪੂਰੀ ਵੀਡੀਓ ਦੇ ਵਿੱਚ ਘੈਂਟ ਘੈਂਟ ਆਰਟੀਕਲ ਤੁਹਾਨੂੰ ਬੜੇ ਪਿਆਰੇ ਪਿਆਰੇ ਆਪਾਂ ਦੇ ਦੇਣੇ। ਵੀਡੀਓ ਨਾਲ ਬਣੇ ਰਹੋ। ਉਸ ਤੋਂ ਬਾਅਦ ਤੁਹਾਨੂੰ ਅਗਲੀ ਡਿਜ਼ਾਈਨ ਦਿਖਾਵਾਂ ਜੀ। ਆਹ ਲਓ, ਕਰ ਲਓ ਚੈੱਕ। ਸੈਮੀ ਲੌਂਗ ਲੈਂਥ ਹੋਊਗੀ, ਓਕੇ ਰਿਪੋਰਟ ਪੀਸ ਹੋਣਗੇ। ਬਿਲਕੁਲ ਲੇਟੈਸਟ ਆਰਟੀਕਲ ਆ, ਫਸਟ ਕਾਪੀ ਦਾ ਮਾਲ ਹੋਊਗਾ। ਕਢਾਈ ਚੈੱਕ ਕਰ ਲਿਓ, ਬਾਜੂ ਤੇ ਰਿਬ ਸੈਲਫ ਦੇ ਵਿੱਚ ਜਿੰਨਾ ਵੀ ਮਾਲ ਹੋਊ ਸਾਰਾ ਸੈਲਫ ਪ੍ਰਿੰਟ ਹੋਊਗਾ, ਇਹ ਚੈੱਕ ਕਰ ਲਿਓ। ਆਹ ਲਓ, ਆਹ ਗਲਾ ਆ ਗਿਆ ਜੀ ਔਰ ਇਹਦੇ ਵਿੱਚ ਸਿੰਗਲ ਕਲਰ ਆਇਆ ਮੇਰੇ ਕੋਲੇ। ਫਸਟ ਕਾਪੀ ਆਪਾਂ ਨਾਲ ਨਹੀਂ ਦਿੰਦੇਗੇ। ਬਹੁਤ ਸੋਹਣੇ ਆਰਟੀਕਲ ਆ, ਬੜੇ ਘੈਂਟ ਘੈਂਟ ਤੁਹਾਨੂੰ। ਉਸ ਤੋਂ ਬਾਅਦ ਦੋ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ ਜੀ। ਆਹ ਲਓ, ਕਰ ਲਓ ਚੈੱਕ। ਇਹ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਆ ਗਏ। ਕਿੰਨਾ ਪਿਆਰਾ ਫੈਬਰਿਕ ਹੈ ਜੀ। ਕਲਰ ਦੀ, ਬੁਰ ਦੀ ਫੁੱਲ ਗਾਰੰਟੀ ਹੋਊਗੀ। ਨਿਸ਼ਚਿਤ ਹੋ ਕੇ ਆਰਡਰ ਕਰ ਸਕਦੇ ਹੋ, ਕਿਉਂਕਿ ਤੁਹਾਡੇ ਵਾਸਤੇ ਬੜੇ ਘੈਂਟ ਘੈਂਟ ਆਰਟੀਕਲ ਲੈ ਕੇ ਆਉਂਦੇ ਆ। ਗ੍ਰੀਨ ਦੇ ਨਾਲ ਵਾਈਟ ਦਾ ਕੰਬੀਨੇਸ਼ਨ ਆ ਗਿਆ। ਜਿਹੜਾ ਦੂਸਰਾ ਕਲਰ ਇਹਦੇ ਵਿੱਚ ਜੀ, ਉਹ ਚ ਲਵੈਂਡਰ ਕਲਰ ਦੇ ਨਾਲ ਵਾਈਟ ਦਾ ਕੰਬੀਨੇਸ਼ਨ ਆ ਗਿਆ। ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਡਾਰਕ, ਲਾਈਟ, ਜੈਨੂਅਨ ਬੜੇ ਪਿਆਰੇ ਪਿਆਰੇ ਆਰਟੀਕਲ ਮਿਲਣੇ ਆ। ਉਸ ਤੋਂ ਬਾਅਦ ਤੁਹਾਨੂੰ ਦਿਖਾ ਦਾਂ ਮੈਂ ਅਗਲਾ ਆਰਟੀਕਲ ਇਹਦੇ ਵਿੱਚ ਹੀ। ਇਹ ਲਓ, ਕਰ ਲਓ ਚੈੱਕ। ਦੇਖੋ ਕਿੱਡੇ ਘੈਂਟ ਕਲਰ ਨੇ। ਕਾਫੀ ਕਲਰ ਵਿੱਚ ਬਹੁਤ ਜ਼ਿਆਦਾ ਪਿਆਰਾ ਟੌਪ ਆ। ਫਸਟ ਕਾਪੀਆਂ ਦੇ ਮਾਲ ਨੇ। ਇਹ 'ਚ ਕਲਰ ਤੁਹਾਨੂੰ ਮੈਂ ਤਿੰਨ ਦੇ ਦੂੰਗਾ ਜੀ। ਆਹ ਲਓ, ਚੈੱਕ ਕਰ ਲਓ। ਥੋੜਾ ਜਿਹਾ ਉੱਪਰ ਨੈਕ ਬਣਿਆ ਹੋਏਗਾ, ਆਹ ਚੀਜ਼ ਹਾਈ ਨੈਕ ਨਹੀਂ ਕਹਿ ਸਕਦੇ, ਥੋੜਾ ਉੱਪਰ ਗਲੇ ਤੱਕ ਆਊਗਾ ਤੇ ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਮਸਟਰਡ ਕਲਰ ਆ ਗਿਆ। ਦੋ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ ਜੀ। ਆਹ ਲਓ, ਬਲੈਕ ਨਾਲ, ਬਲੂ ਨਾਲ, ਜਿਹੜੀ ਮਰਜ਼ੀ ਜੀਨ ਨਾਲ ਤੁਸੀਂ ਪਾ ਸਕਦੇ ਹੋ।
ਉਸ ਤੋਂ ਬਾਅਦ ਅਗਲਾ ਆਰਟੀਕਲ ਆ ਗਿਆ। ਬੈਕ ਔਰ ਫਰੰਟ ਦੋਨੇ ਤੁਹਾਨੂੰ ਮਿਲ ਜਾਣੇ ਇਹਦੇ ਟੌਪ ਦੇ। ਆ ਲਓ ਜੀ, ਅਗਲੇ ਆਰਟੀਕਲ ਦੇ ਦੋਨੋਂ ਹੀ ਤੁਹਾਨੂੰ ਬੈਕ ਫਰੰਟ ਮਿਲ ਜਾਣੇ ਆ ਔਰ ਇਹ 'ਚ ਕਲਰ ਤੁਹਾਨੂੰ ਮਿਲ ਜਾਣੇ ਆ ਜੀ ਦੋ। ਆ ਲਓ, ਪਿੰਕ ਕਲਰ ਔਰ ਮਾਊਸ ਕਲਰ। ਬੜੇ ਸੋਹਣੇ ਸੋਹਣੇ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਸੋ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਲਿਓ। ਨਾਲ ਦੀ ਨਾਲ ਜਿਹੜੇ ਪੁਰਾਣੇ ਸਾਡੇ ਭੈਣ ਭਰਾ ਜੁੜੇ ਹੋਏ ਆ, ਕਮੈਂਟ ਕਰਕੇ ਸਾਡੇ ਕੱਪੜੇ ਬਾਰੇ, ਰੇਟ ਬਾਰੇ ਜ਼ਰੂਰ ਦੱਸ ਦਿਓ ਕਿ ਨਵੇਂ ਭੈਣ ਭਰਾ ਸਾਡੇ ਨਾਲ ਆਉਂਦੇ ਨੇ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਵੇ। ਲਓ ਜੀ, ਦੋਨੇ ਆਰਟੀਕਲ ਨੇ, ਦੋਨੋਂ ਕਲਰ ਮਿਲ ਜਾਣੇ ਆ, ਫ੍ਰੀ ਸਾਈਜ਼ ਨੇ ਇਹ। ਉਸ ਤੋਂ ਬਾਅਦ ਵੀ ਨੈਕ ਦੇ ਵਿੱਚ ਬਹੁਤ ਘੈਂਟ ਆਰਟੀਕਲ ਆ, ਬੜਾ ਪਿਆਰਾ, ਬਹੁਤ ਸੋਹਣੇ ਡਿਜ਼ਾਈਨ ਤੁਹਾਡੇ ਲਈ ਭਾਲ ਕੇ ਲੈ ਕੇ ਆਏ ਆ। ਮਿਲਦੇ Vivek Garments Nihal Singh ਵਾਲੇ ਤੇ। ਨਾ ਤੁਹਾਨੂੰ ਕਿਤੇ ਲੁਧਿਆਣੇ, ਅੰਬਾਲੇ, ਕਲਕੱਤੇ ਜਾਣ ਦੀ ਲੋੜ ਆ, ਸਿਰਫ ਤੁਹਾਡੇ ਸ਼ਹਿਰ Nihal Singh ਵਾਲੇ ਆ ਜਾਓ। ਬੜੇ ਘੈਂਟ ਘੈਂਟ ਆਰਟੀਕਲ ਆਪਣੇ ਕੋਲੇ ਆ ਗਏ ਆ। ਆ ਲਓ ਜੀ, ਤਿੰਨ ਤੁਹਾਨੂੰ ਕਲਰ ਮਿਲ ਜਾਣੇ ਇਹਦੇ ਵਿੱਚ। ਆ ਲਓ ਜੀ, ਪਿਸਤਾ ਕਲਰ, ਕਾਫੀ ਕਲਰ, ਗਲੇ ਤੇ ਬਣਿਆ ਹੋਇਆ ਡਿਜ਼ਾਈਨ ਬਾਜੂ ਉੱਪਰ, ਔਰ ਤੀਸਰਾ ਕਲਰ ਇਹ ਚ ਯੈਲੋ ਮਿਲ ਜਾਣਾ ਤੁਹਾਨੂੰ। ਆ ਲਓ ਜੀ, ਤੀਸਰਾ ਕਲਰ ਵੀ ਬੜਾ ਘੈਂਟ ਆ। ਆ ਲਓ, ਯੈਲੋ ਕਲਰ ਮਿਲ ਜਾਣਾਗਾ। ਓਕੇ ਰਿਪੋਰਟ ਪੀਸ ਨੇ ਸਾਰਿਆਂ ਦੇ ਵਿੱਚ ਦੋ ਤੋਂ ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਆ। ਜਿਹੜੇ ਇਹਨਾਂ ਦੇ ਸਾਈਜ਼ ਹੋਣ ਜਾ ਰਹੇ ਆ, ਸਾਈਜ਼ ਤੁਹਾਨੂੰ ਮਿਲਣੇ ਇਹਨਾਂ ਦੇ L, XL, XXL, ਯਾਨੀ ਕਿ ਫ੍ਰੀ ਸਾਈਜ਼ ਹੁੰਦੇ ਆ। ਸਟੱਫ ਲਾਈਕਰਾ ਹੋਣਗੇ, ਬਹੁਤ ਪਿਆਰੇ ਆਰਟੀਕਲ ਆ। ਪ੍ਰਾਈਸ ਜਿਹੜੇ ਇਹਨਾਂ ਤੁਹਾਨੂੰ ਲੱਗਣੇ ਆ, 700 ਰੁਪਏ ਤੋਂ ਲੈ ਕੇ 999 ਰੇਂਜ ਤੱਕ ਆਉਣਗੇ। ਬਾਕੀ ਸਾਰਿਆਂ ਤੁਸੀਂ ਪ੍ਰਾਈਸ ਅਲੱਗ-ਅਲੱਗ ਪੁੱਛ ਸਕਦੇ ਹੋ, ਬੜੇ ਜਾਇਜ਼ ਆ। ਬਾਜ਼ਾਰ ਦੇ ਵਿੱਚ ਆਹੀ ਤੁਹਾਨੂੰ ਸਟੋਰ 'ਤੇ ਜਾਓਗੇ ਵੱਡੇ 'ਚ, 1400-1500 ਟੌਪ ਮਿਲਣਾ, ਆਪਣੇ ਕੋਲ ਸਿਰਫ ਮਿਲਣੇ 999 ਰੁਪਏ 'ਚ। ਵੀਡੀਓ ਸ਼ੇਅਰ ਕਰ ਲਿਓ, ਪੇਜ ਕਰ ਲਿਓ ਫੋਲੋ, ਮਿਲਦੇ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡਾ।